ਮਿੱਤਰੋ, ਬਲੌਗ ਦੀ ਕਰੀਏ ਸਟਾਰਟਿੰਗ। ਪਹਿਲਾਂ ਦਾਣਾ ਪਾਣੀ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਹਾਂ ਮਹਾਰਾਜ ਠੀਕ ਹੈ, ਕੱਖ ਖਾ ਲੈ ਕਰਦਾ ਮੈਂ, ਖੜ ਜਾ ਇੱਕ ਮਿੰਟ ਬਾਅਦ। ਇੱਥੇ ਪਾ ਦੇ ਪਾ ਦੇ ਵੀ ਦਾਣੇ। ਅ ਇੱਕ ਕਬੂਤਰ ਨੂੰ ਦਵਾਈ ਦੇਣੇ ਵਾਲੀ ਹੈ
ਉੱਪਰ।
ਨਾ ਨਾ ਥੱਲੇ ਉੱਪਰ ਵੀ ਦੇਖਿਆ ਹੋਣੀ, ਉਹ ਦੇ ਆਇਓ ਫਿਰ ਬਾਅਦ ਚ ਹਨਾ। ਬਸ ਬਸ ਇੰਨੇ ਨਾ ਪਾ, ਇੰਨੇ ਚੁੱਕਣੇ ਨਹੀਂ ਇਹਨਾਂ ਨੇ।
ਇੱਧਰ ਮੈਂ ਲਾਦਰ ਲੈਦਾ ਪਾ ਦਿੰਦਾ ਖਾਣ ਨੂੰ।
ਅੱਛਾ ਪਾਣੀ ਪਾ ਦੇ ਇਹਨਾਂ ਨੂੰ।
ਪਾਣੀ ਪਾਤਾ ਜੀ।
ਬੱਚੇ ਦੇਖ ਕੇ ਆਉਣਾ ਮੈਂ ਕਿੱਡੇ ਕਿੱਡੇ ਹੋ ਗਏ।
ਪਾਣੀ ਪਾਤਾ ਸਾਫ ਇਹਨਾਂ।
ਇਹਨਾਂ ਨੂੰ ਪਾਤਾ ਪਾਣੀ। ਉਹ ਵੈਰੀ ਗੁੱਡ। ਉਹ ਖੜ ਜਾ ਖੜ ਜਾ ਖੜ ਜਾ ਭਾਈ, ਸਾਰੀ ਸੈੱਟ ਨੇ ਆ ਬੱਚੇ। ਵਾਹ ਜੀ ਵਾਹ, ਕੈਮ ਨੇ ਬੱਚੇ ਐਨ। ਇਹਨੇ ਵੀ ਰੱਖ ਲਏ ਅੰਡੇ, ਇਹਨੇ ਵੀ ਰੱਖ ਲਏ, ਉਹਨੇ ਵੀ ਰੱਖ ਲਏ, ਉਹਨੇ ਵੀ, ਇਹਨੇ ਵੀ, ਇਹਨੇ ਵੀ। ਗੁੱਡ। ਇਹਨਾਂ ਦਾ ਤਾਂ ਔਖੀ ਆ ਬਈ ਕੰਮ, ਡਨ ਹੈ। ਇੱਧਰ ਨਹੀਂ ਪਾਤੇ। ਹਾਂ ਵੀ ਬਾਊ ਠੀਕ ਆ। ਹੈ ਕਿਆ ਹੈ? ਅੱਛਾ ਆਹ ਤਾਂ ਠੀਕ ਨੇ, ਓਕੇ ਨੇ ਹਨਾ। ਦਾਣੇ ਪਾਤੇ, ਪਾਣੀ ਵੀ ਇਹਨਾਂ ਨੂੰ ਪਾਤਾ। ਛਕੋ ਬਈ ਦਾਣੇ। ਤੇ ਉੱਪਰ ਇੱਕ ਕਬੂਤਰ ਹੀ ਬੈਠਾ, ਡੱਬਾ ਫੜਨਾ ਹੈ ਨਾ, ਫੜ ਕੇ ਲਿਆਉਣੇ ਆ। ਪਤਾ ਨਹੀਂ ਕਿਸੇ ਦਾ ਬੈਠਾ ਉਧਰ ਪਰੇ ਬੈਠਾ, ਇੱਧਰ ਹੀ ਸਾਈਡ ਆ ਤੂੰ ਉਹਦੇ ਪਿੱਛੇ। ਤੁਹਾਨੂੰ ਉਹ ਵੀ ਦਿਖਾਵਾਂਗੇ। ਕੰਮਕਾਰ ਵੀ ਨਿਬੇੜੀਏ, ਹੋਰ ਨੂਰੀ ਵੀ ਨਲਾਉਣੀ ਆ, ਮੋਟਰ ਤੇ ਵੀ ਜਾ ਕੇ ਆਉਣੇ ਆ।
ਬੱਤ ਵੀ
ਲੱਗ ਰੱਖੀ ਚੱਲ ਇਹਨਾਂ ਨੂੰ, ਹਿਲਾ ਨਾ।
ਦੋ ਨੇ ਤੇ ਆਏ ਬੱਚੇ ਪੈ ਉਹਦੇ।
ਕਿਹੜਾ ਨੇ?
ਦੋ ਰਾਈ ਵਾਲੇ ਨੇ, ਮੁਰਗੀ ਨੇ।
ਹੈ
ਉਹ ਬੱਚੇ ਰੱਖਤੇ ਮੁਰਲੇ ਪਾਸੇ ਤਾਏ ਨੇ ਨਵੇਂ ਜੀ।
ਇਹਨਾਂ ਨੂੰ ਰੱਖੀ ਚੱਲ, ਬੱਚੇ ਕਢਾਉਣੇ ਆਪਾਂ ਨੇ। ਪਹੁੰਚ ਗਏ ਮੋਟਰ ਤੇ। ਪੈਰੀ ਦੇਖ ਲਓ ਪਹਿਲਾਂ। ਹਾਂ ਜੀ ਪੈਰੀ, ਖੜ ਜਾ ਕੈਮਰਾ ਸਾਫ਼ ਕਰਨੇ ਆ। ਹਾਂ ਜੀ ਪੈਰੀ ਠੀਕ ਹੈ, ਓਕੇ ਹੈ। ਚਲੋ ਅੰਦਰ ਵੀ ਦਿਖਾਉਣਾ ਜਾਨਵਰ। ਇੱਥੇ ਹੀ ਰੱਖਿਆ ਕਰ ਬਾਊ, ਇਹਨਾਂ ਨੂੰ ਕਢਾਉਣੇ ਆ ਬੱਚੇ। ਤੇ ਬੱਤਕਾਂ ਵੀ ਲੱਗ ਗਈਆਂ ਆਂਡੇ ਦੇਣ, ਅਸੀਲ ਮੁਰਗੀ ਵੀ ਲੱਗ ਗਈ। ਫੇਰ ਆਪਾਂ ਦੇਖਾਂਗੇ ਹੁਣ ਕਢਾਵਾਂਗੇ ਬੱਚੇ। ਤੇ ਅੱਜ ਫਾਰਮ ਤੇ ਸ਼ਾਇਦ ਜਾਣਾ ਹੈ, ਉਹ ਦੂਜੇ ਮੁੰਡੇ ਦੇ ਬੈਂਟਮ ਬੁੰਟਮ ਜੇ ਲੈਣੇ ਨੇ। ਦੇਖਦੇ ਆ ਬਾਕੀ ਸਿਸਟਮ ਕਿਵੇਂ ਆ, ਠੀਕ ਹੈ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦਾ ਜਾਨਵਰ। ਇੱਧਰ ਆ ਜਾਣਾ, ਦੇਖੀ ਮੇਰੇ ਪਹੁੰਚਦੀ ਸਾਰ ਆ ਗਏ। ਕਿਉਂ ਆ ਗਏ ਨਾ ਸਾਰੇ ਹੀ? ਚੱਲ ਕੋਈ ਨਹੀਂ, ਖੋਲਦੇ ਆਂ ਇਹਨਾਂ ਨੂੰ। ਪੱਠੀ ਆ ਉਹ ਤਾਂ ਨਹੀਂ ਦੇਣ ਲੱਗੀ?
ਕਿਹੜੀ ਆ?
ਹਾਂ ਲੱਗੀ।
ਕਿੱਥੇ ਗੱਲ ਨੇ?
ਅੱਛਾ ਆਹ ਅਸੀਲ ਪੱਠ ਉਹ ਬਾਈ ਅਸੀਲ ਮੁਰਗੀ ਲੱਗ ਗਈ ਆਂਡੇ ਦੇਣ। ਤੇ ਇਹਨਾਂ ਦੇ ਬੱਚੇ ਕਢਾਵਾਂਗੇ ਹੁਣ। ਪਾਉ ਚੱਲ ਫਿਰ ਨਵੇੜੇ ਆੜੀ ਕੰਮ।
ਆ ਖੋਲੇ ਮੁੰਡੇ।
ਆਹ ਲੈ ਖੋਲ। ਆਂਡੇ ਇੱਕ ਨਾ ਭੰਨ ਨਾ ਦਈ। ਆ ਔਲੇ ਜੇ ਗਿਰਨ ਵੀ ਲੱਗ ਗਏ, ਟੁੱਟ ਗਏ ਹਨਾ।
ਝੜੀ ਜਾਂਦੇ ਆਪੇ ਇਹ।
ਚੜੀਆਂ ਮੈਂ ਕਹਿੰਦਾ ਝੜ ਝੁੜ ਗਏ ਸਾਰੇ।
ਝਾੜ ਦੇ।
ਕਾਲਾ ਲੈ ਜਾਂਦਾ ਅੱਗੇ।
ਅੱਛਾ, ਅਲੱਗ ਅਲੱਗ ਹੀ ਰੱਖੀ ਹੁਣ ਇਹਨਾਂ ਨੂੰ। ਤਿੰਨ ਚਾਰ ਸੱਤ ਅੱਠਵਾਂ ਭਾਊ ਕੋਲ ਹੈ, ਦੋ ਅੰਦਰ, ਦਸ ਬਾਰਾਂ ਹੋ ਗਏ।
ਆ ਵੈਂਦੋ ਆਂਦੂ।
ਹਾਂ, ਇਹ ਅਲੱਗ ਰੱਖ ਦੇ, ਇੱਧਰ ਖੁੰਝੇ 'ਚ ਰੱਖ ਦੇ ਇੱਧਰ ਨੂੰ। ਹਾਂ ਬਸ, ਚੱਲ ਠੀਕ ਆ, ਓਕੇ। ਚਲੋ, ਇਹਨਾਂ ਦਾ ਵੀ ਕੰਮ ਡਨ ਹੈ। ਹਾਂ ਬਈ, ਅਲੱਗ ਕਰਨੇ ਆਪਾਂ, ਅਸੀਂ ਅਲੱਗ ਕਰ ਦੇਣੇ ਹੁਣ, ਅਲੱਗ ਅਲੱਗ ਕਰ ਦੇਣੇ ਸਾਰੇ ਹੀ। ਕਰਦੇ ਆ ਸਿਸਟਮ ਹੁਣ। ਹੁਣ ਠੰਡ ਆਉਣੇ ਵਾਲੀ ਆ। ਆਓ ਅੱਜ ਬੱਤਕਾਂ ਦੇ ਆਉਣੀਆਂ ਉਹ ਕਾਕੀ ਗੈਂਬਲ ਆ, ਉਹ ਛੋਟੀ
ਪਾਣੀ ਬਹੁਤ ਖਰਾਬ ਕਰਦਾ, ਦਸ ਬਾਰ ਪਾਉਣਾ ਪੈਂਦਾ।
ਉਹ ਆ ਤਾਂ ਨਹੀਂ ਕਰਦੀਆਂ।
ਆਈ ਪਰ ਵਿੱਚ ਵੜ ਜਾਏਗੀ ਫਿਰ।
ਅੱਛਾ, ਨਾ ਕੋਈ ਨਹੀਂ, ਕਰਦੇ ਇਹਨਾਂ ਦਾ ਹੱਲ ਹੁਣ।
ਅੱਜ ਲੱਗੇ ਹੋਏ ਆ ਨੂਰੀ ਨੂੰ ਨਲਾਉਣ, ਭਾਊ ਲੱਗਿਆ ਹੋਇਆ। ਹਾਂ ਹਾਂ ਭਾਊ, ਨਖਾਰਦੇ ਆ ਪੂਰੀ। ਆਹ ਸਾਈਡ ਤਾਂ ਧੋਤੀ, ਦੂਜੀ ਸਾਈਡ ਕਾਸ਼ੀ ਨਹੀਂ ਆਓ ਬੈਠੇ ਨੇ। ਆਜੀ ਤੂੰ ਵੀ ਹੱਥ ਲਾ ਲਾ। ਹੈਂ, ਦੇਖੋ ਕਿੰਨੀ ਲਿਬੜੀ ਹੋਈ।
ਆਪਣੇ ਮੁੰਡਾ ਦਾ ਪੀਲਾ ਰੇ ਤੇ ਉੱਪਰ ਵਾਲਾ।
ਮੌਸਮ ਵੀ ਖਰਾਬ ਹੈ, ਬੱਦਲ। ਹਾਂ ਜੀ ਕਾਸ਼ੀ ਜੀ, ਕਿਆ ਕਹਿਣਾ ਚਾਹੋਗੇ ਗਰਮੀ ਬਾਰੇ?
ਬਹੁਤ ਆ ਗਰਮੀ।
ਬਹੁਤ ਹੈ। ਵਿਚਾਰ ਕੋਈ ਹੈ ਨਹੀਂ? ਚਲੋ ਕੋਈ ਨੀ। ਅੰਬਰ ਵੀ ਆਓ ਖੜੀ ਆ। ਅੰਬਰ ਆਇਆ, ਕਰੋ ਚੈੱਕ ਫਿਰ ਅੰਬਰ ਦਾ। ਅੰਬਰ ਆਇਆ। ਇਹ ਵੀ ਲਿਬੜੀ ਪਈ ਆ, ਇਹਨੂੰ ਵੀ ਨਲਾਵਾਂਗੇ। ਨੂਰੀ ਨੂੰ ਨਲਾ ਰਹੇ ਆ। ਚਲੋ ਤੁਹਾਨੂੰ ਦਿਖਾਉਂਦੇ ਆ ਫਿਰ।
ਲੋ ਮਿੱਤਰੋ, ਪਿੰਡੀ ਨੂੰ ਘੁਮਾਉਣ ਆ ਗਏ ਐ। ਅਮਰ ਸਿੰਘ ਨਾਲ ਹੈ। ਕੈਮਰਾ ਸਾਫ਼ ਕਰ ਲਈਏ। ਦੰਦ ਗੜਾਸਿਆਂ ਵਰਗੇ ਨੇ ਐ। ਤੈਨੂੰ ਪੈਰੀ ਦਿਖਾਵਾਂ ਫਿਰ? ਪੈਰੀ ਆ ਉਹਦੇ ਅੰਦਰ, ਪੈਰੀ ਆਹ ਫਿਰਦੀ ਐ, ਦੇਖੀ? ਤੈਨੂੰ ਨਹੀਂ ਦਿਖਣੀ ਇੱਥੇ, ਪਤਾ ਨਹੀਂ ਕਿਉਂ ਇਹਨੂੰ ਅੰਦਰੇ ਰੱਖਦਾ ਇਹ। ਗੇਟ ਖੋਲ ਕੇ ਦਿਖਾਵਾਂ? ਆ ਲੈ, ਜਿੰਦਾ ਖੋਲ ਕੇ ਰੱਖ। ਖੋਲ ਖੋਲੇਗਾ। ਤੇ ਆਹ ਖੁੱਡਾ ਵੀ ਬਾਈ ਹੁਣ ਸੁੱਕ ਗਿਆ, ਤੇ ਇਹ ਚ ਆਪਾਂ ਕਬੂਤਰ ਵਾੜਨੇ ਆ ਜਿਹੜੇ ਆਪਾਂ ਉੱਥੋਂ ਕੋਠੇ ਤੋਂ ਲੈ ਕੇ ਆਵਾਂਗੇ, ਠੀਕ ਆ? ਉਹ ਦਿਖਾਵਾਂਗੇ ਤੁਹਾਨੂੰ। ਤੇ ਖੁੱਲ ਗਿਆ, ਲੈ ਦੇਖ ਤਾਂ ਪੈਰੀ, ਠੀਕ ਆ? ਸਾਫ ਸੁਥਰੀ ਜਗ੍ਹਾ 'ਚ ਬੈਠੀ ਆ। ਜਾ ਮੇਲਾ ਪੈਰੀ ਜਾ ਕੇ ਜੱਫੀ ਪਾ ਲਾ, ਜੱਫੀ ਪਾ ਲਾ।
ਆ ਗਏ ਜੀ ਆਪਾਂ ਕੋਠੇ ਤੇ। ਹੁਣ ਖਬਰ ਮਿਲੀ ਹੈ, ਕਹਿੰਦੇ ਟੱਪ ਖੜੱਬਾ ਜਿਹਾ ਕਬੂਤਰ ਬੈਠਾ ਕਿਸੇ ਦਾ ਸਾਈਡ ਤੇ ਬਨੇਰੇ ਤੇ, ਨਾਲ ਆਪਣੇ ਅਮਰਤ ਉਸਤਾਦ। ਹਾਂ, ਉਹ ਬੈਠਾ। ਇੱਕ ਮਿੰਟ ਅਮਰਤ, ਤੂੰ ਭਰੀ ਰਹਿ। ਉਹ ਦੇਖੋ ਬੈਠਾ।
ਹੁਣ ਚੱਲ ਆਹ ਫੋਨ ਦੀ ਲਾਈਟਾਂ ਬੰਦ ਕਰਦੇ, ਇਹਨੂੰ ਲੈ ਕੇ ਜਾਂਦੇ ਉੱਥੇ ਮਗਰ ਨੂੰ ਜਾਂਦੇ ਆ ਘੁੰਮ ਕੇ। ਹੌਲੀ ਹੌਲੀ ਆਈ ਓਏ, ਕਿਤੇ ਕਬੂਤਰ ਡਰਾ ਦੇਵੇਂ। ਉਹ ਯਾਰ ਖੜਕਾ ਕਦੇ ਕਰੀ ਜਾਂਦਾ। ਹਾਂ, ਇੱਥੇ ਵੀ ਇੱਟ ਪਈ ਆ। ਲਓ ਵੀ ਮਿੱਤਰੋ, ਫੜ ਲਿਆ। ਕਰਦੇ ਨੂੰ ਚੈੱਕ, ਕਿਆ ਗੱਲਬਾਤ ਆ।
ਪਹਿਲੀ ਬਾਰ।
ਹੈਂ?
ਹਾਂ, ਪਹਿਲੀ
ਦੋ ਆ ਬੈਠੇ ਨੇ, ਇੱਕ ਉਹਨਾਂ ਚੋਂ ਸੋਕਾ ਲੱਗਾ, ਇੱਕ ਦੀਆਂ ਅੱਖਾਂ ਖਰਾਬ ਨੇ। ਬਾਕੀ ਦੋ ਨੇ ਦਵਾਈ ਦੇ ਦਿੱਤੀ ਦੀ ਆ। ਕਬੂਤਰ ਦੇਖਦਾ ਮੈਂ ਕਿਵੇਂ ਆ, ਉਹ ਤਾਂ ਠੀਕ ਲੱਗਦਾ। ਰੱਬ ਖੜੱਬਾ ਨਹੀਂ, ਕਲਫ ਲਾਈ ਹੋਈ ਹੈ ਇਹਦੇ। ਚਲੋ ਕੋਈ ਨਹੀਂ, ਚੱਲਦੇ ਹਾਂ ਥੱਲੇ ਨੂੰ ਹੁਣ।
ਜਾ ਜਾ ਪਿੰਡੀ ਕੋਲ। ਕਮੈਂਟ ਬੋਲਣ ਆ ਗਏ ਆ ਬਾਈ, ਰਾਤ ਕਬੂਤਰ ਫੜ ਲਿਆ ਤੇ ਕਮੈਂਟ ਬੋਲੀਏ। ਜੱਸਾ ਬਾਈ, ਜਸਵੀਰ ਸਿੰਘ ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਪ੍ਰਵੀਨ ਸਿੰਘ, ਮਨਜੀਤ ਵੀਰਾ ਯੂ ਐਸ ਏ ਵਾਲਾ, thank you ਵੀਰੇ। ਜੱਸੀ ਸਿੰਘ ਨਾਈਸ ਵਲੌਗ ਬਾਈ, ਤੁਹਾਡਾ ਪਿੰਡ ਕਿਹੜਾ ਹੈ? ਬੋਲੀ ਤਾਂ ਮਾਨਸਾ ਵਾਲੀ ਲੱਗਦੀ ਹੈ। ਨਹੀਂ ਵੀਰੇ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ ਜੀ, ਪਿੰਡ ਲਖਨਪੁਰ ਖਮਾਣੋਂ ਦੇ ਲਾਗੇ ਹੈ ਜੀ। ਧੀਰਜ ਕੁਮਾਰ ਬਾਈ, ਖੁੱਡੇ ਸਾਫ਼ ਕਰੋ। ਪੰਜਾਬ ਬਾਈ, ਮੋਰ ਦੇ ਆਂਡੇ ਰੱਖੇ ਸੀ ਜਾਂ ਕੋਲ ਬੱਚਾ ਨਹੀਂ ਨਿਕਲਿਆ? ਨਹੀਂ ਵੀਰੇ, ਖਰਾਬ ਹੋ ਗਏ ਸੀ ਯਾਰ ਅੰਡੇ, ਕਿਉਂਕਿ ਮੀਂਹ ਵਾਲੇ ਮੌਸਮ ਕਰਕੇ ਖਰਾਬ ਹੋ ਗਏ ਸੀ ਅੰਡੇ ਉਹ। ਗੌਰਵ ਰਾਓ ਦੱਸ ਦਿਓ ਵੀਰੇ ਲੈਂਥ, ਉਹ ਦੱਸਤਾ ਸੀ। ਹਾਂਜੀ ਵੀਰੇ। ਸਾਗਰ ਲਵਾਣਾ, ਸਾਗਰ ਲਵਾਣਾ, ਲਵਪ੍ਰੀਤ ਧਾਲੀਵਾਲ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।